ਚਲੋ ਬਸ ਠੀਕ ਹੋ ਗਿਆ।
ਜੋ ਅਰਦਾਸ ਕੀਤੀ ਗਈ ਹੈ, ਉਸ ਤੋਂ ਬਾਅਦ ਹੁਣ ਬਾਹਰ ਆ ਰਹੇ ਨੇ।
ਓਏ ਮੰਨੀ ਦੀ ਹੁੰਦੀ ਗੱਲ ਬਾਊ, ਮੰਨੀ ਦੀ ਹੁੰਦੀ।
ਓਏ, ਪਿਆਰ ਨਾਲ ਕਹਿ ਦੇਣਾ, ਪਿੱਛੇ ਆ ਜਾ ਆਪੇ। ਪਿਆਰ ਨਾਲ ਕਹਿ ਦੇ।
ਓਏ, ਹੁਣ ਤੇ ਬਹਿ ਗਿਆ, ਕਿਉਂ ਘਬਰਾਈ ਜਾਂਦੇ?
ਜਿਹੜੀ ਤਨਖਾਹ ਉਹਨਾਂ ਤੇ ਬਕਾਈ ਗਈ ਸੀ, ਉਹ ਤਨਖਾਹ ਜਿਹੜੀ ਆ ਉਹ ਪੂਰੀ ਕਰ ਲਈ ਗਈ ਆ। ਸਾਡੇ ਨਾਲ ਸਾਂਝੀਆਂ ਕਰ ਰਹੇ ਸੀ, ਤਨਖਾਹ ਪੂਰੀ ਕਰਕੇ, ਸਜ਼ਾ ਪੂਰੀ ਕਰਕੇ ਜਦੋਂ ਅਰਦਾਸ ਬੇਨਤੀ ਕਰਨ ਲਈ ਆਏ ਸਨ, ਤਾਂ ਹੁਣ ਅਰਦਾਸ ਬੇਨਤੀ ਕਰਨ ਤੋਂ ਬਾਅਦ ਜਿਹੜੀ ਇਹਨਾਂ ਵੱਲੋਂ ਵਾਪਸੀ ਜਿਹੜੀ ਆ ਕੀਤੀ ਜਾ ਰਹੀ ਹੈ।
ਯਾਰ, ਇੱਧਰ ਆਇਆ ਯਾਰ, ਮੋਬਾਈਲ ਪਿੱਛੇ ਕਰ।
ਚਲੋ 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 ਚਲੋ।
ਇੱਥੋਂ ਬਣ ਜਾਣੇ ਮਾੜੇ ਮੋਟੇ।
ਉਧਰ ਸਾਈਡ ਬੈਠੇ ਨੇ, ਉਧਰ ਜਾਓ।
ਉਧਰ ਹੈ ਨਾ?
ਉਧਰ ਸਾਈਡ ਬੈਠੇ, ਉਧਰ ਸਾਈਡ, ਉਧਰ ਸਾਈਡ।
ਸਰ, ਥੋੜਾ चलो, ध्यान से, ध्यान से भाई, चलो।
ਭਾਈ, ਸਾਰੀ ਕਾਰਵਾਈ ਸਾਡੀ ਡਾਂਗ ਥੋੜੀ ਜਿਹੀ ਅੱਗੇ ਕਰਨਾ ਗੱਡੀ।
ਸਾਹਿਬ ਤੋਂ ਸਜ਼ਾਵਾਂ ਮਿਲੀਆਂ ਸਨ। 40 ਦੇ ਕਰੀਬ ਮੰਤਰੀ ਅਤੇ ਐਸਜੀਪੀਸੀ ਮੈਂਬਰ ਸਾਹਿਬਾਨ ਸੀ, ਕੁੱਲ ਮਿਲਾ ਕੇ 40 ਦੇ ਕਰੀਬ, ਜਿਨ੍ਹਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਸੀ। ਸ੍ਰੀ ਅਕਾਲ ਤਖਤ ਸਾਹਿਬ ਸਜ਼ਾਵਾਂ ਹੋਈਆਂ ਸੀ, ਧਾਰਮਿਕ ਸਜ਼ਾਵਾਂ ਦਿੱਤੀਆਂ ਸੀ, ਕਿਹਾ ਗਿਆ ਸੀ।
ਤਖਤਾਂ ਦੇ ਉੱਤੇ ਸੇਵਾ ਕਰਨੀ ਪਵੇਗੀ। ਸੇਵਾ ਜੂਠੇ ਬਰਤਨਾਂ ਦੀ ਸੇਵਾ
ਛੋੜ ਲੈ ਲਾਂਗੇ।
ਉਹਨਾਂ ਦੀ ਸੇਵਾ।
ਕਿਹੜੀ ਭਾਵਨਾ ਭਾਈ? ਜਿਹੜੀ ਭਾਵਨਾ ਤੇਰੇ 'ਚ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ, ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਾਂਦਾ। ਕਿਹੜੀ ਭਾਵਨਾ ਦੀ ਗੱਲ ਕਰਦਾ? ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ 'ਚ ਆਈ। ਦੇਖੋ, ਗੁਰੂ ਘਰ ਦੀ ਸੇਵਾ ਲੱਗੀ ਆ ਭਾਈ, ਇਹ ਚੌੜੇ ਵਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ। ਗੁਰੂ ਘਰ 'ਚ ਕੋਈ ਆਵੇ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ, ਡਰ ਕੇ ਆਉਂਦਾ ਕਿ ਸਾਡੇ ਤੋਂ ਕੋਈ ਗਲਤੀ ਨਾ ਹੋ ਜੇ। ਔਰ ਜਿਹੜਾ ਬੰਦਾ ਧਾੜਵੀ ਦੇ ਰੂਪ 'ਚ ਆਵੇ, ਗੁਰੂ ਸਾਹਿਬ ਦੇ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤੇ ਤਖਤ ਦੇ ਉੱਤੋਂ ਦੀ ਤਾਂ ਹੈ ਨਹੀਂ। ਪੰਜ ਪਿਆਰਿਆਂ ਨੇ ਜੇ ਸਜ਼ਾ, ਪੰਜ ਸਿੰਘ ਸਾਹਿਬਾਨਾਂ ਵੱਲੋਂ ਕੋਈ ਹੁਕਮ ਹੋਇਆ, ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ, ਉਹ ਸੇਵਾ ਤੇ ਕੋਈ ਵਿਘਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ। ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ 'ਚ ਮਨ ਹੀ ਬਣਾ ਲੈਣ। ਕੀ ਆ, ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਦੇ ਹੋ, ਔਰ ਕਿਹੜੀ ਭਾਵਨਾ? ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ? ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ। ਤੇ ਸੀਐਮ ਨੂੰ ਫਿਰ ਬੜੇ ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ। ਔਰ ਗੁਰੂ ਘਰ 'ਚ ਆਏ ਸ਼ਰਧਾਲੂਆਂ ਤੇ ਜੇ ਇਸ ਕਿਸਮ ਦਾ ਸਿਕਿਉਰਿਟੀ ਫੇਲਿਅਰ ਹੋ ਗਿਆ, ਲੈਪਸ ਹੋ ਗਿਆ, ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਵੇ "This is no security issue", ਤੇ ਫਿਰ ਤੁਸੀਂ ਸਿਕਿਉਰ ਕਿਸ ਜਗ੍ਹਾ ਨੂੰ ਰੱਖ ਰਹੇ ਹੋ?
ਪੁਲਿਸ ਨੇ ਕੋਰਟ ਦੇ ਵਿੱਚ
ਸੇਵਾ ਸੰਪੂਰਨ ਹੋਈ ਹੈ ਜੀ।
ਉਹ ਦੱਸਦਾ ਜੀ, ਪੁਲਿਸ ਨੇ ਕੋਰਟ ਦੇ ਵਿੱਚ ਕਿਹਾ ਕਿ ਐਸਜੀਪੀਸੀ ਸਹਿਯੋਗ ਨਹੀਂ ਕਰ ਰਹੀ।
ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਲਿਖਿਆ?
ਦੇਖੋ, ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ, ਮੈਂ ਹੁਣੇ ਧਾਮੀ ਸਾਹਿਬ ਨੂੰ ਪੁੱਛਣਾ ਹੈ। ਮੈਨੂੰ ਨਹੀਂ, ਜੋ ਖਬਰ ਮੇਰੇ ਕੋਲ ਹੈ, ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ, ਇਹ ਕਹਾਣੀ ਬਣਾਤੀ ਗਈ ਹੈ। ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ, ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ? ਤੁਹਾਨੂੰ ਵੀ ਨਰਾਇਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਸੀ, ਫਿਰ ਤੁਹਾਨੂੰ ਵੀ ਮਿਲਿਆ। ਮਤਲਬ ਪੁਲਿਸ ਦਾ ਕੰਮ, ਵਰਦੀ ਧਾਰਕ ਦਾ ਕੰਮ, ਜਿਹਦੇ ਕੋਲ ਇੰਟੈਲੀਜੈਂਸ ਇਨਪੁਟ ਹੈ, ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ, ਜਿਹੜੇ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ। ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਆ ਨਾ ਦਰਜ ਕਰਨੇ। ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ, 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ, ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ। ਆ ਸਾਹਮਣੇ ਕੰਧ ਹੈ ਜਿੱਥੇ ਉਹ ਨਿਸ਼ਾਨ ਹੈ ਹਲੇ ਤੱਕ।
ਮਜੀਠੀਆ ਸਾਹਿਬ,
ਹਲੇ ਤੱਕ ਨਿਸ਼ਾਨ ਹੈ।
ਆਈਓ ਤੇ
ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫਾਇਰ ਗੁੱਥਮ ਗੁੱਥੀ ਚ ਦੱਸਤਾ।
ਕੰਪਲੇਨੈਂਟ ਔਰ ਆਈਓ ਸੇਮ ਹੈ, ਜਿਹੜਾ ਸ਼ਿਕਾਇਤ ਕਰਦਾ ਉਹੀ।
ਮੈਂ ਜਿੰਨੇ ਵੀ ਅਫਸਰ ਨੇ ਨਾ, ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ, ਆਪ ਪਰੇਸ਼ਾਨ ਆ।
ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ। ਠੀਕ ਹੈ ਜੀ, ਮਤਲਬ ਆਈਐਸਆਈ ਦੀ ਭਾਵਨਾ ਨਾਲ ਤਾਂ ਇਹ ਜੁੜ ਗਿਆ, ਪਾਕਿਸਤਾਨ ਦੀ ਭਾਵਨਾ ਨਾਲ। ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ। ਹੋਮ ਮਿਨਿਸਟਰ ਤੇ ਇੱਕ ਸੀਪੀ ਦੀ ਤਾਂ ਜੋ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਸ ਪਵਿੱਤਰ ਧਰਤੀ ਦਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ, ਗੁਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲ ਬਖਸ਼ ਕੇ ਸੇਵਾ ਕਰਨ ਦਾ ਬਲ ਬਖਸ਼ਿਆ। ਔਰ ਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਔਰ ਕੱਲ੍ਹ ਵੀ ਮੈਂ ਇਹ ਗੱਲ ਦੁਹਰਾਈ ਸੀ ਜਦੋਂ ਦਾਸ ਆਪ ਦੀ ਅਰਦਾਸ ਲਈ ਸ਼ਾਮਿਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਹਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਹੈ, ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ। ਗੁਰੂ ਕਿਰਪਾ ਕਰਨ, ਸਮੱਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬਖੂਬੀ ਕਰ ਸਕੀਏ। ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਹਾਂ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ, ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਸਮੱਤ ਬਖਸ਼ੀ ਆ। ਸੇਵਾ ਕਰਦੇ ਹਾਂ, ਨਿਤਨੇਮ ਕਰਦੇ ਹਾਂ, ਅਨੇਕਾਂ ਢਿੱਲਾਂ ਭੁੱਲਾਂ ਹੋ ਜਾਂਦੀਆਂ, ਗੁਰੂ ਸਾਹਿਬ ਬਖਸ਼ਣਹਾਰ।
ਬਿਕਰਮ ਜੀ, ਇੱਕ ਸ਼੍ਰੋਮਣੀ ਅਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ। ਵਿਰਸਾ ਸਿੰਘ ਵਲਟੋਹਾ ਹੋਰਾਂ ਨੂੰ 10 ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਆਦੇਸ਼ ਹੋਇਆ ਸੀਗਾ ਜਥੇਦਾਰ ਸਾਹਿਬ ਦਾ, ਇਨ ਬਿਨ ਲਾਗੂ ਕੀਤਾ ਜਾ ਰਿਹਾ ਹੈ ਜਿਵੇਂ ਜਥੇਦਾਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ। ਕਿਵੇਂ ਦੇਖ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ, ਨਵੇਂ ਲੜਕਿਆਂ ਨੂੰ, ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇਗਾ?
ਅੱਜ ਨਾ ਜੀ, ਅੱਜ ਜਿਹੜੇ ਇੱਥੇ ਨਤਮਸਤਕ ਹੋਣ ਆਏ ਆ ਔਰ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਦਾਸ ਕੱਲ੍ਹ ਹੋ ਕੇ ਗਿਆ ਸੀਗਾ। ਅੱਜ ਬਾਕੀ ਦੀ ਲੀਡਰਸ਼ਿਪ ਸੁਖਬੀਰ ਜੀ ਤੇ ਗਰੇਵਾਲ ਸਾਹਿਬ, ਲੰਗਾਹ ਸਾਹਿਬ, ਜਿੰਨੇ ਵੀ ਭੁੰਦੜ ਸਾਹਿਬ, ਸਾਰੇ ਅੱਜ ਨਤਮਸਤਕ ਹੋਏ ਆ। ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਢੀਂਡਸਾ ਸਾਹਿਬ ਹੋਣਗੇ।
ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮੰਦਭਾਗੀ ਘਟਨਾ ਵੀ ਵਾਪਰੀ ਸੀ। ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਕਾਲੀ ਦਲ ਸੰਤੁਸ਼ਟ ਹੈ?
ਰੰਧਾਵਾ ਸਾਹਿਬ ਉੱਥੇ ਫਿਰ ਜਾਂਚ ਕਰ ਰਹੇ ਆ ਜੀ, ਉਹ ਸੌਰੀ, ਬਾਹਰ ਫਿਰ ਡਿਊਟੀ ਕਰ ਰਹੇ ਜੀ, ਜਿਨ੍ਹਾਂ ਦੇ ਤੁਸੀਂ ਸਵਾਲ ਉਠਾਏ ਸੀ ਐਸਪੀ ਰੰਧਾਵਾ ਸਾਹਿਬ।
ਨਹੀਂ, ਇਸ ਤਰ੍ਹਾਂ ਮੇਰਾ ਵੀਰ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ। ਦੇਖੋ, ਕੱਲ੍ਹ ਸੀਐਮ ਭਗਵੰਤ ਮਾਨ ਦਾ ਇੱਕ ਬਿਆਨ ਆਇਆ ਹੈ, ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ, ਹੈ ਜੀ, ਹਾਂ, ਕਹਿੰਦੇ ਸਿਕਿਉਰਿਟੀ ਲੈਪਸ ਨਹੀਂ ਸੀ ਇਹ, ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ, ਇਹ ਭਾਵਨਾ 'ਚ ਆ ਕੇ ਇਹਨਾਂ ਨੇ ਇਹ ਕੰਮ ਕੀਤਾ, ਉਸ ਦੀ ਜਾਂਚ ਚੱਲ ਰਹੀ ਹੈ। ਮੈਂ ਪੁੱਛਣਾ ਚਾਹੁੰਦਾ, ਕੋਈ ਸਲਾਹ ਤਾਂ ਕਰ ਲਓ ਆਪਸ 'ਚ। ਉਹ ਕਹਿੰਦਾ ਤੁਹਾਡਾ ਕਮਿਸ਼ਨਰ ਭੁੱਲਰ ਸਾਹਿਬ ਕਿ ਇਹ ਤਾਂ ਇਹਨਾਂ ਨੇ ਆਪ ਹੀ ਸੁਖਬੀਰ ਜੀ ਨੇ ਆਪਣੇ ਤੇ ਅਟੈਕ ਕਰਾਇਆ। ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਹੈ।